ਮੇਰਾ ਨਾਮ ਤਪਿੰਦਰ ਸਿੰਘ ਜੋਤੀ। ਵਧੀਆ ਚੱਲਣ ਡਿਆ ਇਲੈਕਸ਼ਨ, ਅਮਨ ਸ਼ਾਂਤੀ ਨਾਲ ਚੱਲਣ ਡਿਆ। ਉਦੋਂ ਵੀ ਵਧੀਆ ਪੈਣ ਡਿਆ ਤੇ ਥੋੜ੍ਹੀ ਜਿਹੀ ਮਿਸਟੇਕ ਹੋ ਗਈ ਸੀ। ਮੈਂ ਕੋਲ ਤੋਂ ਨਾ ਹੁਣ ਇਲੈਕਸ਼ਨ ਦੁਬਾਰਾ ਹੋਇਆ ਹੈ ਰੀਪੋਲ ਤੇ ਵਧੀਆ ਇਲੈਕਸ਼ਨ ਸ਼ਾਂਤੀ ਨਾਲ ਚੱਲਣ ਡਿਆ।
ਤੁਸੀਂ ਕੈਂਡੀਡੇਟ ਹੋ?
ਹਾਂਜੀ, ਮੈਂ ਕੈਂਡੀਡੇਟ ਆਮ ਆਦਮੀ ਪਾਰਟੀ।
ਕੀ ਲੱਗਦਾ ਸੀ ਕਿਹਦੀ ਆਏਗੀ?
ਲੋਕਾਂ ਨੇ ਕੰਮ ਵੇਖਣੇ, ਭਲੇ ਮਾਨਸ ਬੰਦੇ ਨੂੰ ਵੇਖਣਾ, ਬਾਕੀ ਪਤਾ ਲੋਕ ਸਿਆਣੇ ਨੇ।
ਕਿੱਦਾਂ ਚੱਲ ਰਿਹਾ ਭਾਜੀ?
ਵੇਖੋ ਜੀ, ਇਹ ਜਿਹੜਾ ਪਿੰਡ ਚਾਹੀਏ ਦਾ ਅੱਜ ਦੁਬਾਰਾ ਤੋਂ ਬੂਥ ਜਿਹੜਾ ਚਾਲੂ ਹੋਇਆ ਹੈ, 124 ਨੰਬਰ ਬੂਥ ਹੈਗਾ। ਅੱਜ ਜਿਹੜੀ VOTING ਹੈ ਬਹੁਤ ਹੀ ਅਮਨ ਸ਼ਾਂਤੀ ਨਾਲ ਪੈ ਰਹੀਆਂ ਹਨ ਤੇ ਆਪਾਂ ਤਾਂ ਇਹੀ ਅਪੀਲ ਕਰਦੇ ਹਾਂ ਕਿ ਆਪਣੀ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਆ, ਮਤਲਬ ਉਹਨਾਂ ਦੇ ਕੰਮ ਜਿਹੜੇ ਵੇਖੋ, ਇੱਕ ਤੇ ਉਹਨਾਂ ਜਿਹੜਾ ਪਹਿਲਾ ਵਾਅਦਾ ਕੀਤਾ ਸੀ ਬਿਜਲੀ ਦਾ, ਬਿਜਲੀ ਫ੍ਰੀ ਕੀਤੀ। ਨੰਬਰ 2 ਸਿੱਖਿਆ ਜਿਹੜੀ ਆ ਉਹਨੂੰ ਤਾਂਹ ਚੁੱਕਿਆ। ਜਿਹੜਾ ਹੈਲਥ ਡਿਪਾਰਟਮੈਂਟ ਆ ਉਹਦੇ ਵੀ ਜਿਹਨੇ ਮਤਲਬ ਮਿਆਰ ਕਾਫੀ ਗਾਂਹ ਚੱਲ ਗਈ ਆ। ਆਮ ਆਦਮੀ ਮੁਹੱਲਾ ਕਲੀਨਿਕ ਜਿਹੜੇ ਖੋਲ੍ਹੇ ਗਏ ਆ ਨਾ, ਉੱਥੇ 100 ਤਰ੍ਹਾਂ ਦੀਆਂ ਦਵਾਈਆਂ ਜਿਹੜੀਆਂ ਫ੍ਰੀ ਦਿੱਤੀਆਂ ਜਾ ਰਹੀਆਂ ਹਨ ਤੇ ਟੈਸਟ ਵੀ ਸਾਰੇ ਫ੍ਰੀ ਕੀਤੇ ਜਾ ਰਹੇ ਹਨ। ਬਾਕੀ ਆਪਾਂ ਨੌਕਰੀਆਂ ਦਾ ਵੇਖਦੇ ਹਾਂ ਤੇ ਜਿਹੜੀ ਐਜੂਕੇਸ਼ਨ, ਮਤਲਬ ਚੰਗੇ ਜਿਹੜੇ ਬੱਚੇ ਪੜ੍ਹੇ ਆ ਉਹਨਾਂ ਨੂੰ ਪਹਿਲਾਂ ਨੌਕਰੀਆਂ ਨਹੀਂ ਮਿਲਦੀਆਂ ਕਿਉਂਕਿ ਪਹਿਲਾਂ ਰਿਸ਼ਵਤਖੋਰੀ ਚੱਲਦੀ ਸੀ। ਭਗਵੰਤ ਮਾਨ ਜੀ ਨੇ ਰਿਸ਼ਵਤਖੋਰੀ ਬਿਲਕੁਲ ਬੰਦ ਕਰਤੀ ਆ ਤੇ ਹੁਣ ਜਿਹੜੇ ਆ ਮੈਰਿਟ ਦੇ ਆਧਾਰ ਤੇ ਸਾਰੀਆਂ ਨੌਕਰੀਆਂ ਮਿਲ ਰਹੀਆਂ ਹਨ। ਇਸ ਕਰਕੇ ਸਾਡੀ ਪਾਰਟੀ ਜਿਹੜੀ ਆ 27 ਚ ਵੀ ਆਉਣ ਵਾਲੀ ਚੋਣਾਂ 'ਚ ਜਿਹੜੀ ਉਹ ਬਹੁਤ ਵੱਡੀ ਲੀਡ ਨਾਲ ਜਿੱਤੇਗੀ ਤੇ ਆਮ ਆਦਮੀ ਪਾਰਟੀ ਸਰਕਾਰ ਬਣੇਗੀ।
ਮੇਰਾ ਨਾਮ ਸੁਰਿੰਦਰ ਹੈ, ਸਾਬਕਾ ਸਰਪੰਚ ਪਿੰਡ ਚਾਹੀਏ ਤੋਂ ਮੈਂ ਤੇ ਸ਼੍ਰੋਮਣੀ ਅਕਾਲੀ ਦਲੋਂ ਮੈਂ ਪੋਲਿੰਗ ਏਜੰਟ ਇੱਥੇ। ਵੋਟਾਂ ਸਾਡੀਆਂ ਪਿਛਲੀ ਵਾਰ ਵੀ ਠੀਕ ਸੀ, ਪਰ ਜਿਹੜਾ ਪ੍ਰਜਾਈਡਿੰਗ ਅਫਸਰ ਸੀ ਸਾਰੀ ਉਹਦੀ ਗਲਤੀ, ਉਹਦੇ ਕਰਕੇ ਸਾਰਾ ਮਾਹੌਲ ਖਰਾਬ ਹੋਇਆ ਤੇ ਅੱਜ ਸਾਨੂੰ ਦੋਹਰੇ ਵੋਟਾਂ ਪਾਉਣੀਆਂ ਪੈ ਰਹੀਆਂ। ਚਲੋ ਬੜੀ ਵਧੀਆ ਚੰਗੇ ਤਰੀਕੇ ਨਾਲ ਵੋਟਾਂ ਪੈ ਰਹੀਆਂ ਨੇ, ਅਮਨ ਸ਼ਾਂਤੀ ਨਾਲ ਪੈ ਰਹੀਆਂ ਨੇ ਤੇ ਚਲੋ ਪਿਛਲੀ ਵਾਰੀ ਸਗੋਂ ਠੀਕ ਸਾਡੀ ਹੋਈ VOTING ਇੱਥੇ, ਪਰ ਜਿੱਦਾਂ ਦਾ ਮਾਹੌਲ ਬਣਿਆ ਅੱਜ ਮੈਨੂੰ ਲੱਗਦਾ ਥੋੜ੍ਹੀ ਘੱਟ ਹੋਏਗੀ। ਬਾਕੀ ਸਭ ਠੀਕ ਚੱਲ ਰਿਹਾ, ਬਹੁਤ ਵਧੀਆ ਚੱਲ ਰਿਹਾ।